ਇੱਕ ਤੇ ਮੀਂਹ ਨੇ ਬੜਾ ਜ਼ੋਰ ਪਾਇਆ। ਆਹ ਦੇਖੋ ਪਹਾੜੀਆਂ ਚੋਂ ਕਿੱਦਾਂ ਧੁੰਦ ਨਿਕਲ ਡਈ ਆ। ਇੱਕੋ ਮਿੰਟ ਜੀ। ਆਹ ਦੇਖੋ ਬਾਬਿਓ ਕਿੱਦਾਂ ਧੁੰਦ ਨਿਕਲ ਡਈ ਆ। ਆਹ ਵੇਖੋ ਭਾਊ ਹਾਊਸ। ਹਰ ਪਿੰਡ ਵਿੱਚ ਇੱਕ ਬੱਸ ਸਟੈਂਡ। ਇੱਕ ਮਿੰਟ, ਮੈਂ ਗਲੀ ਲੱਭ ਲਾਂ ਤਰੁੰਗਰ ਸਟਾਸੇ। ਤੇ ਆਹ ਕਿਸਾਨਾਂ ਦੇ ਡੇਰੇ ਆ। ਆਹ ਵੇਖੋ ਘੋੜੇ ਚੁਗਣ ਡੇ ਬਾਬਿਓ। ਇੱਕ ਮਿੰਟ ਜੀ। ਆਹ ਵੇਖੋ ਘੋੜੇ ਚੁਗਣ ਡੇ। ਤੇ ਘੋੜਿਆਂ ਦੀ ਟਰਾਲੀ ਵੇਖੋ ਕਿੱਥੇ ਲਾਈ ਉਹਨਾਂ ਥੱਲੇ। ਆਹ ਵੇਖੋ ਕਿੱਦਾਂ ਕਿੰਨੇ ਨੀਵੇਂ ਥਾਂ ਤੇ ਇਹਨਾਂ ਨੇ ਤਬੇਲੇ ਬਣਾਏ ਆ ਤੇ ਉਹ ਗੱਡੀ ਉਹਨਾਂ ਦੀ ਜਿਹਦੇ 'ਚ ਘੋੜਿਆਂ ਨੂੰ ਲੈ ਕੇ ਆਉਂਦੇ ਆ। ਪੁਰਾਣੇ ਪੁਰਾਣੇ ਘਰ ਵੇਖ ਲਿਓ। ਐਸ ਪਿੰਡ ਦਾ ਆਰਡਰ ਤੇ ਮੇਰੇ